सुदामा ਤੇ ਕ੍ਰਿਸ਼ਨ ਸੰਦੀਪਨ ਕੋਲ ਪੜਦੇ ਸਨ ਉਜੈਨ ਦੇਚ ਅਵੰਤ ਦਾ ਦੇਚ ਦੋਵੇਂ ਬਾਲ ਸਖਾ ਮਿੱਤਰ ਦੋਵੇਂ ਗੁਰੂ ਭਾਈ ਔਰ ਦੋਵੇਂ ਦੋ ਬਹੁਤ ਪਿਆਰੇ ਕਹਿੰਦੇ ਨੇ ਵਿਦਿਆ ਦੇਚ ਗੁਣਾ ਦੇਚ ਅਕਸਰ ਸੁਦਾਮਾ ਅੱਗੇ ਰਹਿੰਦਾ ਸੀ ਦਿਮਾਗੀ ਤੌਰ ਤੇ ਬਹੁਤ ਅੱਛਾ ਸੀ ਐਸ ਵਾਸਤੇ ਕ੍ਰਿਸ਼ਨ ਇਸ ਮਿੱਤਰ ਦਾ ਦਿਮਾਗੀ ਤਲ ਤੇ ਵੀ ਸਤਕਾਰ ਕਰਦੇ ਸਨ ਬੇ ਤੂੰ ਸੋ ਜਵਾਨ ਹੈ ਗਹਿਨੀ ਰੱਬ ਦੀ ਨੇਤ ਜਦ ਪੜ ਲਿਖ ਕੇ ਦੋਵੇਂ ਵਿਦਿਆਲੇ ਚੋਂ ਨਿਕਲੇ ਹੈ। ਕ੍ਰਿਸ਼ਨ ਤੇ ਬਣ ਗਏ ਦਵਾਰਕਾ ਦੇ ਰਾਜਾ ਸੁਦਾਮਾ ਬਣਿਆ ਮਹਾਨ ਮੁਫਲਿਸ, અતੈਂਦ ਮੁਫਲਿਸ। ਇਤਨੀ ਮੁਫਲਸੀ ਕਹਿੰਦੇ ਦੋ ਦਿਨ ਦਾ ਘਰ ਦੇ ਚ ਚੋਲਾ ਨਹੀਂ ਜਲਿਆ ਸੀ, ਬੱਚੇ ਭੁਖੇ, ਪਤਨੀ ਭੁਖੀ। ਭਾਈ ਗੁਰਦਾਸ ਜੀ ਲਿਖਦੇ ਨੇ ਵਿਪਲ ਸੁਦਾਮਾ ਤਾਲਦੀ, ਬਾਨ ਸਖਾਈ ਮਿੱਤਰ ਸਦਾਏ। लागू होई ब्राह्मणी मिल जगदीश दलिद्र गवाए ਘਰ ਵਾਲੀ ਕਹਿ ਲਗੇ द्वारका ਦਾ ਰਾਜਾ ਤੁਹਾਡਾ ਮਿੱਤਰ ਹੈ ਤੇ ਘਰ ਦੇ ਚ ਮੁਫਲਸੀ ਇਤਨੇ ਵੱਡੇ ਮਿੱਤਰ ਦੇ ਹੁੰਦੇ ਆ ਜਾ ਕੁਛ ਲੈ ਆ ਸੁਦਾਮਾ ਘਰ ਵਾਲੀ ਨੂੰ ਕਹਿੰਦਾ ਸੀ ਮਿੱਤਰਾਂ ਮੈਂ ਕੁਛ ਮੰਗਿਆ ਉਸਨੇ ਕੁਛ ਦਿੱਤਾ ਤੋਂ ਫਿਰ ਇਹ ਦਾਤੇ ਤੇ ਮੰਗਤੇ ਦਾ ਰਿਸ਼ਤਾ ਹੋਵੇਗਾ ਮਿੱਤਰਤਾ ਦਾ ਨਹੀਂ ਕਿਉਂ ਮੈਨੂੰ ਮਿੱਤਰ ਦੇ ਸਾਹਮਣੇ ਮੰਗਤਾ ਬਣਾਉਣੀ ਹੈ ਸਾਡੀ ਰਿਸ਼ਤਾ ਰਹਿਣ ਦੇ ਮਿੱਤਰਤਾ ਦਾ ਮਿੱਤਰਤਾ ਹਮੇਸ਼ਾ ਬਰਾਬਰੀ ਦੇ ਤਲ ਤੇ ਆਉਂਦੀ ਹੈ ਗੁਣਾ ਕਰਕੇ ਬਰਾਬਰੀ ਸੀ ਜਿਹੜੇ दैवी ਗੁਣ ਕ੍ਰਿਸ਼ਨ ਕੋਲ ਸਨ ਉਹੀ दैवी ਗੁਣ ਸੁਦਾਮੇ ਕੋਲ ਸਨ ਗੁਣਾ ਕਰਕੇ ਬਰਾਬਰੀ ਸੀ ਮਿੱਤਰਤਾ ਸੀ ਲੇਕਿਨ ਤੀਸਰੇ ਦਿਨ ਬੱਚਿਆਂ ਦੀ ਬਿਲਖਦੀ ਹਾਲਤ ਦੇਖ ਕੇ ਨਹੀਂ ਰਹਿ ਆ ਗਿਆ ਭੁੱਖ ਨੇ ਔਰ ਬੱਚਿਆਂ ਦੀ ਹਾਲਤ ਨੇ ਤੋੜ ਦਿੱਤਾ ਕਿਸ ਦਾ ਇਰਾਦਾ ਇਹਦੀ ਅਣਖ ਤੇ ਛੱਟ ਕਰ ਦਿੱਤੀ ਇਹ ਵਿਚਾਰਾ ਚੱਲ ਪਿਆ ਭਾਈ ਗੁਰਦਾਸ ਜੀ ਕਹਿੰਦੇ ਨੇ ਚੱਲਿਆ ਵਿਣ ਦਾ ਗੱਟੀਆਂ ਕਿਉਂ ਕਰ ਜਾਈਏ ਕੌਣ ਮਿਲਾਏ ਭਾਈ ਜੀ ਕਹਿੰਦੇ ਰਸਤੇ ਚ ਕੰਕਰ ਪੱਥਰੀ ਗਿਣਦਾ ਜਾ ਰਿਹਾ ਸੋਚਾਂ ਦੇ ਕਿਸ ਨੇ ਮੈਨੂੰ ਮਿਲਣ ਦੇਣਾ ਹੈ ਕੌਣ ਅੰਦਰ ਜਾਣ ਦੇਗਾ ਮੇਰੀ ਇਸ ਫੱਟੀ ਉਹ ਹਾਲਤ ਨੂੰ ਦੇਖ ਕੇ ਸਿਪਾਈਆਂ ਨੇ ਧੱਕੇ ਮਾਰਨੇ ਨੇ ਸੰਤਰੀ ਨੇ ਧੱਕੇ ਮਾਰਨੇ ਕੌਣ ਅੰਦਰ ਜਾਣ ਦੇਗਾ ਇਸ ਤਰ੍ਹਾਂ ਦੀ ਸੋਚਣੀ ਸੋਚਦਾ ਸੋਚਦਾ ਭਾਈ ਸਾਹਿਬ ਕਹਿੰਦੇ ਨੇ ਪਹੁੰਚ ਤਾ ਨਗਰ ਦਵਾਰ ਕਾ ਸਿੰਘ ਦਵਾਰ ਖਲੋਤਾ ਜਾਏ ਪਹੁੰਚ ਗਿਆ ਮਹਿਲਾਂ ਦੇ ਮੁਖੀ ਦਵਾਰ ਤੇ ਸੰਤਰੀ ਨੂੰ ਕਹਿੰਦਾ ਹੈ ਸ੍ਰੀ ਕ੍ਰਿਸ਼ਨ ਮੇਰੇ ਬਾਲ ਸਕਾ ਮਿੱਤਰ ਨੇ ਮੇਰੇ ਗੁਰੂ ਭਾਈ ਨੇ ਅਸੀਂ ਇਕੱਠੇ ਪੜਦੇ ਰਹਾਂ ਬਸ ਜਰਾ ਅੰਦਰ ਕਹਿ ਦੇ ਤੇ ਸੰਤਰੀ ਨੇ ਕਿਹਾ ਤੇਰੇ ਜਿਹਾ ਸੇ ਰੋਜ਼ ਹਜ਼ਾਰਾਂ ਆਦੇ ਨੇ ਜਾ ਆਪਣਾ ਰਸਤਾ ਬਗੜ ਦੋ ਚਾਰ ਸੁਣਾ ਦਿੱਤੀਆਂ ਹੋਰ ਵੀ ਕੌੜੀਆਂ ਕੌੜੀਆਂ ਇੱਕ ਸਫਰ ਦਾ ਥਕਿਆ ਹੋਇਆ ਇੱਕ ਬੇਟੋ ਭੁੱਖਾ ਇੱਕ ਘਰ ਦੀ ਦੁਰਦਸ਼ਾ ਦਾ ਨਕਸ਼ਾ ਕਿਸਨੇ ਪਹਿਰਾਨ ਨੂੰ ਚੱਲਣ ਤੇ ਮਜਬੂਰ ਕੀਤਾ ਰੋਕੀ ਰੱਖਿਆ ਪਹਿਰਾਨ ਅੱਗੇ ਨਹੀਂ ਗਿਆ ਮਜਬੂਰੀ ਕਰਕੇ ਜਦ ਸੰਤਰੀ ਨੇ ਕਿਹਾ ਜਦ ਤੈਨੂੰ ਮੈਂ ਕਹਿ ਦੇਤਾ ਆਪਣਾ ਰਸਤਾ پکڑ ਸਚਾਈ ਦੇ ਵਿੱਚ ਆਪਣਾ ਅਸਰ ਆਉਂਦਾ ਉਹਨੇ ਆਖਿਆ ਗੱਲ ਐ ਮੈਂ ਬਿਲਕੁਲ ਚਲਾ ਜਾਵਾਂਗਾ ਦੁਬਾਰਾ ਤੈਨੂੰ ਨਹੀਂ ਆਖਾਂਗਾ ਪਰ ਮੈਂ ਤੈਨੂੰ ਸਚਾਈ ਬਿਆਨ ਕਰ ਰਿਹਾ ਮੇਰੇ ਗੁਰੂ ਭਾਈ ਨੇ ਔਰ ਮੇਰੇ ਬਾਲ ਸਤਾ ਮਿੱਤਰ ਨੇ ਇਹ ਦੋ ਲਫ਼ਜ਼ ਤੂੰ ਕਹਿ ਦਿੱਤੇ ਰਹੀ ਘਟਦਾ ਔਰ ਤੂੰ ਇਹ ਖਬਰ ਲੈ ਕੇ ਆਵੇਂ ਕਿ ਕ੍ਰਿਸ਼ਨ ਨਹੀਂ ਮਿਲਣਾ ਚਾਹੁੰਦੇ ਮੈਂ ਚਲਾ ਜਾਵਾਂਗਾ ਮੇਰੇ ਤੇ ਕੋਈ ਬੋਝ ਨਹੀਂ ਪਾਵਾਂਗਾ ਦੁਬਾਰਾ ਬਿਲਕੁਲ ਨਹੀਂ ਕਹਾਂਗਾ ਕਹਿੰਦੇ ਨੇ ਇਹਨਾਂ ਦੋ ਬੋਲਾਂ ਨੇ ਸੰਤਰੀ ਦਾ ਹਿਰਦਾ ਵੀ ਹਿਲਾ ਦਿੱਤਾ ਅੱਛਾ ਚਲੋ ਕਹਿ ਦਿੰਦੇ ਆਂ ਅੰਦਰ ਗਿਆ શ્રી ਕਿਸ਼ਨ ਨੂੰ ਕਹਿੰਦਾ ਹੈ ਭਗਵਨ ਬਾਹਰ ਕੋਈ ਮਿਲਣ ਲਈ ਆਇਆ ਹੈ ਜੋ ਕੁਝ ਮੈਂ ਤੁਹਾਨੂੰ ਗੱਲ ਸੁਣਾ ਰਿਹਾ ਇਸ ਦਸਤਾਰ ਦੀ ਇਸ ਪੱਗ ਦੀ ਹਜ਼ਾਰਾਂ ਸਾਲ ਪੁਰਾਣੀ ਤੁਹਾਨੂੰ ਕੋਈ ਬਾਹਰ ਆਇਆ ਹੈ ਮਿਲਣਾ ਚਾਹੁੰਦਾ ਹੈ ਕੌਣ ਹੈ ਉਹਦੀ ਵੇਸ਼ ਬੁਸ਼ਾ ਕੀ ਹੈ ਔਰ ਉਸ ਦਾ ਨਾਮ ਕੀ ਹੈ ਤੋ ਇਹ ਹੁਣ ਦੱਸਦਾ ਹੈ ਕਵੀ ਨਰੋਤਮ ਲਿਖਦੇ ਨੇ ਸੀਸ ਪਗਾ ਨਾ ਚਗਾ ਤਨ ਪੈ ਪ੍ਰਭ ਜਾਣੇ ਕੇ ਆਏ ਬਸੇ ਕਹੇ ਗਾਮਾ ਕਮਾਲ ਦੀ ਗੱਲ ਤੁਹਾਡਾ ਮਿੱਤਰ ਤੇ ਸਿਰ ਤੇ ਪੱਗ ਕੋਈ ਨਹੀਂ ਸਿਰ ਤੇ ਪੱਗ ਕੋਈ ਨਹੀਂ ਹਿੰਦੀ ਸ਼ਬਦ ਪੱਗ ਹੈ ਅਰਸ਼ੀਨ ਸ਼ਬਦ ਹੈ ਤਸਤਾਰ ਹੱਥ ਨਾਲ ਵੱਲ ਬਾਣੇ ਦਸਤਾਰ ਦਸ ਹੱਥਾਂ ਨੂੰ ਕਹਿੰਦੇ ਹੱਥ ਨਾਲ ਸਜਾਣੀ ਆਰ ਕਰਨੀ ਦਸਤਾਰ ਪੁਰਾਣਾ ਨਾਮ ਹਿੰਦੀ ਦਾ ਸੰਸਕ੍ਰਿਤ ਦਾ ਪਗ ਹੈ ਪਗਾ ਸੀਸ ਪਗਾਨਾ ਇਹ ਭਗਵਾਨ ਉਸ ਦੇ ਸਿਰ ਤੇ ਪਗ ਕੋਈ ਨਹੀਂ ਇਹ ਕਿਹੈਸਾ ਤੁਹਾਡਾ ਬਾਲ ਸਖਾ ਮਿੱਤਰ ਸੀਸ ਸਿਰ ਹੀ ਨੰਗਾ ਹੈ ਜਿਹੜਾ ਜਿਤਨਾ ਧਾਰਮਿਕ ਮਨੁੱਖ ਹੁੰਦਾ ਸੀ ਉਸ ਦਾ ਉਤਨਾ ਹੀ ਸਿਰ ਢਕੇ ਆਉਂਦਾ ਸੀ ਸਿਰ ਨੰਗੇ ਨਮਾਜ਼ ਪੜਨ ਦੀ ਇਜਾਜ਼ਤ ਨਹੀਂ ਹੈ ਸਿਰ ਨੰਗੇ ਵੇਦ ਪੜਨ ਦੀ ਇਜਾਜ਼ਤ ਨਹੀਂ ਹੈ ਬਹੁਤ ਵੱਡਾ ਪਗੜ ਬਨ ਕੇ ਪ੍ਰੋਤ ਵੇਦ ਦਾ ਮੰਤਰ ਦਾ ਜਾਪ ਕਰਦੇ ਸਨ ਤਾਂ ਕਿ ਮਸਤਕ ਦੇ ਜੋ ਸ਼ਕਤੀ ਜਮਾ ਹੋਵੇ ਕੇਸ ਰੱਖਿਆ ਕਰਨ ਤੇ ਫਿਰ ਦਸਤਾਰ ਰੱਖਿਆ ਕਰੇ ਔਰ ਕਲਗੀਧਰ ਨੇ ਦਸਮਗ੍ਰੰਥ ਦੇ ਚ ਲੰਬੀ ਚੌੜੀ ਵਾਰਤਾ ਲਿਖੀ ਹੈ ਇਹ ਵੀ ਮਹਰਜ ਕਰਦੇ ਰਦੇਜ ਕੁਛ ਹੋਵੇ ਤੇ ਸੇਫ ਦੀ ਲੋੜ ਪੈਂਦੀ ਹੈ ਤਾਲਿਆਂ ਦੀ ਲੋੜ ਪੈਂਦੀ ਕੁਛ ਵੀ ਨਾ ਹੋਵੇ ਤੇ ਬੂਏ ਖੁੱਲੇ ਨੇ ਜਦ ਸਿਰ ਦੇ ਵਿੱਚ ਕੁਝ ਹੁੰਦਾ ਸੀ ਤੋ ਕੇਸਾਂ ਦੀ ਵੀ ਲੋੜ ਸੀ ਦਸਤਾਰ ਦੀ ਵੀ ਲੋੜ ਸੀ ਜਿਸ ਦਿਨ ਦੇ ਸਿਰ ਖਾਲੀ ਹੋ ਗਏ ਨਾ ਕੇਸਾਂ ਦੀ ਲੋੜ ਨਾ ਦਸਤਾਰ ਦੀ ਲੋੜ ਬਹੁਤੀ ਦੁਨੀਆਂ ਦੇ ਸਿਰ ਖਾਲੀ ਹੋ ਗਏ ਕੁਛ ਵੀ ਨਹੀਂ ਹੈ ਇਹ ਵੀ ਮਹਿਰਸ ਕਰਦੇ ਕੁਛ ਵੀ ਨਹੀਂ ਹੈ ਸਿਰ ਦੇ ਨਾ ਦਇਆ ਨਾ ਸ਼ੇਲ ਨਾ ਸੰਜਮ ਨਾ ਰੂਹਾਨੀਅਤ ਨਾ ਰਸ ਨਾ ਗਿਆਨ ਨਾ ਵਿਗਿਆਨ ਕੁਛ ਵੀ ਨਹੀਂ ਹੈ ਜਦ ਹੈ ਹੀ ਨਹੀਂ ਕੁਝ ਤਾਂ ਤਾਲਿਆਂ ਨੂੰ ਕੀ ਕਰਨਾ ਹੈ ਦਰਵਾਜ਼ਿਆਂ ਨੂੰ ਕੀ ਕਰਨਾ ਹੈ ਬੰਦ ਕਰਨ ਦੀ ਕੀ ਲੋੜ ਹੈ ਜਦ ਕੁਝ ਆਉਂਦਾ ਸੀ ਤਾਂ ਸਨਮਾਨ ਸੀ ਇਹਨਾਂ ਤਾਲਿਆਂ ਦਾ ਇਸ ਦੀ حفاظت ਸੀ ਖੈਰ ਮੁਖ्तसर ਮੈਂ ਅਰਜ਼ ਕਰਾਂ ਇਹ ਸੰਤਰੀ ਕਹਿੰਦਾ ਹੈ ਭਗਵਨ ਸੀਸ ਪਗਾ ਨਾ ਜਗਾ ਤਨ ਪੈ ਪ੍ਰਭ ਜਾਣੇ ਕੇ ਆਏ ਬਸੇ ਕਹੇਗਾ ਮਾਂ ਦੋਤੀ ਫਟੀ ਸੀ ਲਢੀ ਤਬੱਟੀ ਪੈਰ ਪਾਹਨ ਕੀ ਨਹੀਂ ਸਾਮਾ ਦੁਆਰ ਖੜੋ ਤੇਜ ਦੁਰਬਲ ਬੈਖ ਰਹਿੋ ਚਕ ਸੋਬਾ ਸੁਦਾ ਅਬਰਾਮਾ ਪੈਰਾ ਤੋਂ ਇੰਜ ਪਤਾ ਚਲਦਾ ਜਨਮ ਤੋਂ ਜੁੱਤੀ ਨਸੀਬ ਨਹੀਂ ਹੋਈ ਤਨ ਤੇ ਜਗਾ ਕੋਈ ਨਹੀਂ ਸੀਸ ਤੇ ਪਗਾ ਕੋਈ ਨਹੀਂ ਕਮਾਲ ਦਾ ਹੈ ਤੁਹਾਡਾ ਬਾਲਸ ਕਮੀ ਤਰਿ ਕ੍ਰਿਸ਼ਨ ਕਹਿੰਦੇ ਨੇ ਇਹ ਤੇ ਸਮਝ ਚ ਆ ਗਈ ਉਸ ਦੇ ਸਿਰ ਤੇ ਪੱਗ ਨਹੀਂ ਹੈ ਤੂੰ ਇਹ ਸੁਣਾ ਰਹੇ ਆਂ ਬਾਰ ਬਾਰ ਉਹਦਾ ਨਾਮ ਕੀ ਹੈ ਤੋ ਨਾਮ ਪੁੱਛੇ ਕਿਉਂਕਿ ਜਦ ਮੈਂ ਸੰਦੀਪਨ ਕੋਲ ਫੜਦਾ ਸੀ ਤੇ 34 ਬੱਚੇ ਸਨ ਉਹਦੇ ਅਸੀਂ 34 ਸੀ ਕਿ ਕੌਣ ਹੈ ਤੋ ਨਾਮ ਪੁੱਛੇ ਕਹਿੰਦਾ ਹਾਂ ਦਵਾਰ ਖੜੋ ਦੁਜੇ ਦੁਰਭਲ ਵੇਖ ਦੇਹੋ ਚਕ ਸੋਬਸਦਾ ਅਬਰਾਮਾ ਪੁੱਛਤ ਦੇਨ ਦਇਾਲ ਕੋ ਧਾਮ ਬਤਾਵਤ ਆਪਣੋ ਨਾਮ ਸੁਦਾਮਾ ਭਗਵਨ ਨਾ ਸੁਦਾਮਾ ਦੱਸਦਾ ਅੱਛਾ ਹੁਣ ਭਾਈ ਗੁਰਦਾਸ ਜੀ ਲਿਖਦੇ ਨੇ ਐਨ ਦੂਰੋਂ ਦੇਖਿਆ ਕ੍ਰਿਸ਼ਨ ਨੇ ਬਈ ਦਰਵਾਜ਼ੇ ਤੋਂ ਬਾਹਰ ਖੜਾ ਹੈ। ਗਾਲਬਨ 200 ਗਜ਼ ਦੀ ਦੂਰੀ। ਤੋ ਭਾਈ ਜੀ ਲਿਖਦੇ ਨੇ ਦੂਰੋਂ ਦੇਖ ਡੰਡਾਉਤ ਕਰ ਛੱਡ ਸਿੰਘਾਸਣ ਹਰ ਜੀ ਆਏ। ਖੜੇ ਹੋ ਗਏ ਸੁਦਾਮਾ ਨਾਮ ਸੁਣਦੇ ਆ। ਸਿੰਘਾਸਣ ਤੋਂ ਖੜੇ ਹੋ ਗਏ। ਜਦ ਦਿਸ ਪਿਆ ਤੇ ਡੰਡੌਤ ਡੰਡੇ ਦੀ ਤਰ੍ਹਾਂ ਲੰਬੇ ਬਹਿ ਗਏ ਗੁਣਾ ਕਰਕੇ ਮੇਰੇ ਨਾਲੋਂ ਅੱਗੇ ਸੀ ਧਿਆਨ ਕਰਕੇ ਅੱਗੇ ਸੀ ਵਿਚਾਰ ਕਰਕੇ ਅੱਗੇ ਸੀ ਫਿਲਾਸਫੀ ਕਰਕੇ ਅੱਗੇ ਸੀ ਪਰਮਾਤਮਾ ਦੀ ਭਗਤੀ ਕਰਕੇ ਅੱਗੇ ਸੀ ਡੰਡੌਤ ਕਰ ਗਏ ਲੰਬੇ ਬਹਿ ਗਏ ਵਾਹਿਗੁਰੂ ਦਾਸ ਜੀ ਕਹਿੰਦੇ ਨੇ ਦੂਰੋਂ ਦੇਖ ਡੰਡੌਤ ਕਰ ਛੱਡ ਸਿੰਘਾਸਣ ਹਰ ਜੀ ਆਏ ਪਹਿਲੇ ਦੇ ਪਰ ਰਖਣਾ ਐਰੀ ਪਹਿ ਕੇ ਲੈ ਗਲ ਲੈ ਪ੍ਰਕਰਮਾ ਕੀਤੀਆ ਕੋਲ ਆ ਕੇ ਦੂਰੋਂ ਡੰਡੌਤ ਕੀਤੀ ਕੋਲ ਆ ਕੇ ਪ੍ਰਕਰਮਾ ਕੀਤੀਆ ਔਰ ਪ੍ਰਕਰਮਾ ਕਰਨ ਤੋਂ ਬਾਅਦ ਆਪਣਾ ਮਸਤਕ ਕਦਮਾਂ ਤੇ ਰੱਖੇ ਪੁੱਛਦੇ ਨੇ ਨੀਤੇ ਪਰ ਆ ਵੀ ਗਰੀਬ ਹੋ ਜਾਏ ਤੇ ਪਰਾ ਨਹੀਂ ਪੁੱਛਦਾ ਦੂਰੋਂ ਦੇਖ ਡੰਡੌਤ ਕਰ ਛੱਡ ਸਿੰਘਾਸਣ ਹਰ ਜੀ ਆਏ ਪਹਿਲੇ ਦੇ ਪਰਦਖਣਾ ਪਹਿਰੀ ਪਹਿਕੇ ਲੈ ਗੱਲ ਆਏ ਪੁੱਛੇ ਕੁਸਲ ਪਿਆਰ ਕਰ ਗੁਰ ਸੇਵਾ ਦੀ ਕਥਾ ਸੁਣਾਏ ਚਰਣੋਂ ਦੁੱਖ ਲੈ ਪੈਰ ਧੋਏ ਸਿੰਘਾਸਣ ਉੱਪਰ ਬਿਠਾਏ ਰੁਕਮਣੀ ਨੂੰ ਆਵਾਜ਼ ਮਾਰੀ ਆਪਣੀ ਪਤਨੀ ਨੂੰ ਭਈ ਥਾਲ ਦੇ ਚ ਪਾਣੀ ਲਿਆ ਇਸ ਦੇ ਪੈਰ ਧੋਣੇ ਨੇ ਚਰਨ ਧੋਣੇ ਮੇਰਾ ਮਿੱਤ ਭਗਤ ਆਤਮਦਰਸ਼ੀ ਹੈ ਇੱਕ ਪੁਰਾਣਾ ਰਿਵਾਜ ਇਹਦੇ ਪੈਰ ਧੋਣੇ ਨੇ ਇਸ ਦੇ ਚਰਨ ਧੋਣੇ ਨੇ ਸਿੰਘਾਸਣ ਤੇ ਬਿਠਾ ਕੇ ਚਰਨ ਪੈ ਧੋਂਦੇ ਨੇ ਕ੍ਰਿਸ਼ਨ ਔਰ ਧੋਤੇ ਹੋਏ ਚਰਨਾਂ ਦਾ ਜਲ ਪੀ ਗਏ ਚਰਨੋ ਦੁੱਖ ਲੈ ਪੈਰ ਧੋਏ ਚਰਨ ਉਹ ਦੁੱਖ ਚਰਨਾਂ ਦਾ ਜਲ ਲੈ ਲਿਆ ਪੀ ਲਿਆ ਚਰਨੋ ਦੁੱਖ ਲੈ ਪੈਰ ਧੋਏ ਸਿੰਘਾਸਨ ਉੱਪਰ ਬਿਠਾਇਆ ਆਪ ਥੱਲੇ ਬੈਠ ਗਏ ਉਹਨੂੰ ਸਿੰਘਾਸਨ ਤੇ ਬਿਠਾਇਆ ਕਵੀ ਨਿਰੋਤਮ ਨੇ ਜੋ ਲੰਬਾ ਚੌੜਾ ਪ੍ਰਸੰਗ ਲਿਖਿਆ ਸਮਾਂ ਮੈਨੂੰ ਇਜਾਜ਼ਤ ਨਹੀਂ ਪਿਆ ਦੇਂਦਾ ਰੁਕਮਣੀ ਨੂੰ ਆਵਾਜ਼ ਮਾਰੀ ਸੋਨੇ ਦੇ ਥਾਲ ਵਿੱਚ ਪੱਗ ਨੂੰ ਸਜਾ ਕੇ ਲਿਆ ਮੈਂ ਆਪਣੇ ਮਿੱਤਰ ਦੇ ਸਿਰ ਤੇ ਬੰਨ ਪੱਗ ਲਿਆ ਕਈ ਹੱਦ ਹੋ ਗਈ ਚੋਲਾ ਵੀ ਨਹੀਂ ਸੀ ਚੋਲਾ ਦੇ ਸਕਦੇ ਸੀ ਪੈਰਾਂ 'ਚ ਜੁੱਤੀ ਨਹੀਂ ਸੀ ਜੁੱਤੀ ਦੇ ਸਕਦੇ ਸੀ ਉਸ ਵਿਚਾਰੇ ਕੋਲ ਕੋੜੀ ਵੀ ਨਹੀਂ ਸੀ ਤੁਸੀਂ ਪੈਸਾ ਵੀ ਦੇ ਸਕਦੇ ਸੀ ਨਹੀਂ ਪਗਲਿਆ ਇਹਦਾ ਸਿਰ ਨੰਗਾ ਮੈਨੂੰ ਚੰਗਾ ਨਹੀਂ ਲੱਗਦਾ ਧਾਰਮਤ ਹੈ भगत ਹੈ ਅਧਿਆਤਮਿਕ ਪੁਰਸ਼ ਹੈ ਇਸਦੇ ਮਸਤਕ ਦੇ ਵਿੱਚ ਰਸ ਹੈ ਇਸਦੇ ਮਸਤਕ ਦੇ ਵਿੱਚ ਗਿਆਨ ਹੈ ਇਸਦੇ ਮਸਤਕ ਦੇ ਵਿੱਚ ਅਧਿਆਤਮਿਕ ਹੈ ਔਰ ਰਸ ਐਵੇਂ ਖਾਮਾ ਖਾਬਿਰ ਚਲਾ ਜਾਏ ਲਿਆ ਤੂੰ ਪਗਲਿਆ ਉਹ ਸੋਨੇ ਦੇ ਥਾਲ ਦੇ ਵਿੱਚ ਪਗਲ ਜਾਂਦੀ ਹੈ ਔਰ ਇਸ ਪੱਗ ਨੂੰ ਕ੍ਰਿਸ਼ਨ ਜੀ ਆਪ ਬੰਦੇ ਨੇ ਉਸ ਦਿਨ ਤੋਂ ਬਾਅਦ ਦਸਤਾਰ ਬੰਦੀ ਦੀ ਰਸਮ ਸੰਤਾ ਮਹਾਪੁਰਸ਼ਾਂ ਦੇ ਹੱਥਾਂੋਂ ਲੱਗੀ ਉਸ ਤੋਂ ਪਹਿਲੇ ਨਹੀਂ ਸੀ ਤੇ ਵੀ ਅਰਸ ਕਰਦੇ ਵੀ ਦਸਤਾਰ ਬੰਦੀ ਕਰਨੀ ਹੈ ਕੋਈ ਸੰਤ ਕਰੇ ਮਹਾਪੁਰਸ਼ ਕਰੇ ਗੁਣੀ ਕਰੇ ਗਿਆਨੀ ਕਰੇ ਰੱਬੀ ਰਸਕ ਪੁਰਸ਼ ਕਰੇ ਤਾਂ ਕਿ ਦਸਤਾਰ ਸਿਰ ਤੇ ਬਣੀ ਰਹੇ ਪੱਗ ਸਿਰ ਤੇ ਬਣੀ ਰਹੇ ਇਹ ਪੱਗ ਕ੍ਰਿਸ਼ਨ ਨੇ ਆਪ ਬੰਨੀ ਤੀਸਰੇ ਦਿਨ ਰੁਕਸਤ ਕੀਤਾ ਕੁਝ ਵੀ ਨਹੀਂ ਦਿੱਤਾ ਪਰ ਦਿਨ ਦਿਨਾਂ ਦੇ ਸਭ ਕੁਝ ਭਜਵਾ ਦਿੱਤਾ ਲੈਣ ਦੇਣ ਦੀ ਗੱਲ ਨਹੀਂ ਕੀਤੀ ਕ੍ਰਿਸ਼ਨ ਨੇ ਜੇ ਮੈਂ ਹੁ ਕੁਝ ਇਸ ਨੂੰ ਦਿੱਤਾ ਸਾਡਾ ਰਿਸ਼ਤਾ ਦਾਦੇ ਤੇ ਮੰਗਦੇ ਦਾ ਹੋ ਜਾਏਗਾ ਸੜੀ ਮਿੱਤਰਤਾ ਹੈ ਕਿ ਹੁਣ ਮੈਥੋਂ ਵੱਡਾ ਇਹ ਗੁਨਾ ਕਰਕੇ ਹੋ ਸਕਦਾ ਇੱਕਦਰੇ ਸ਼ਰਮਸਾਰ ਨਾ ਹੋਵੇ ਕਿ ਮੈਂ ਦਾਨੀ ਇਹ ਲੈਣ ਵਾਲਾ कृष्ण ने उस समय कुछ भी नहीं देता सिर्फ दस्तार ए मस्तक जिस इतनी रूहानियत है कि नंगा सिर नहीं चाहिए ये मस्तक जिस इतना अध्यात्म है कि नंगा नहीं चाहिए ये मस्तक जिस इतना ज्ञान है तो मस्तक नंगा नहीं चाहिए दस्तार देती पगा देती तो मैं अर्ज करा जितने तुम्हें लिबास पहने ने सब समाज है यह समाजिक नहीं है ਇਹ ਧਾਰਮਤ ਹੈ ਇਸ ਵਾਸਤੇ ਇਸਲਾਮ ਦੇ ਵਿੱਚ ਵੀ ਲਾਗੂ ਹੈ ਨਮਾਜ਼ ਪੜਨ ਲਈ ਜਾ ਰਹੇ ਹਨ ਨੰਗੇ ਸਿਰ ਨਹੀਂ வேத ਮੰਤਰ ਪੜਨ ਲਈ ਜਾ ਰਹੇ ਹਨ ਨੰਗੇ ਸਿਰ ਨਹੀਂ ਪ੍ਰਭੂ ਦੀ ਬੰਦਗੀ ਕਰਨੀ ਹੈ ਨੰਗੇ ਸਿਰ ਨਹੀਂ ਔਰ ਫਿਰ ਸਾਨੂੰ ਹੁਕਮ ਹੋ ਗਿਆ ਕਿ ਇਹ ਦਸਤਾਰ ਨੂੰ ਹਰ ਵਕਤ ਸਜਾ ਕੇ ਰੱਖਣੀ ਹੈ ਇਹ ਧਾਰਮਿਕ ਲਿਬਾਸ ਤੇਰੇ ਮਸਤਕ ਦੇ ਵਿੱਚ ਰਸ ਬਣਿਆ ਰਹੇ ਅਦੇ ਆਤਮ ਬਾਦ ਬਣਿਆ ਰਹਿ